ਲਿਓ ਕਾਕਾ, ਆਰਸੀ ਦਿਓ। ਆ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ, ਇਹ ਉਹਦਾ ਗਿਫਟ ਹੈ, ਠੀਕ ਹੈ? ਜੇ ਅਕਾਊਂਟਸ ਦਾ ਪੇਪਰ ਵਧੀਆ ਹੋਇਆ ਸੀ ਨਾ, ਉਦਾਂ ਖੁਸ਼ੀ ਮਨਾਉਂਦਾ, ਸ਼ਹਿਰ 'ਚ ਪਟਾਕੇ ਮਾਰ ਕੇ ਥੋੜੀ ਮਨਾਉਣੇ, ਠੀਕ ਹੈ? ਹਾਂ, ਅੱਗੇ ਤੋਂ ਧਿਆਨ ਰੱਖਣਾ ਤੇ ਆਪਣੇ ਦੋਸਤਾਂ ਨੂੰ ਵੀ ਦੱਸਣਾ ਕਿ ਜੇ ਪੇਪਰ ਵਧੀਆ ਹੋਇਆ ਹੋਵੇ ਤੇ ਸ਼ਹਿਰ 'ਚ ਪਟਾਕੇ ਨਹੀਂ ਮਾਰਨੇ, ਜਾ ਕੇ ਪੇਰੈਂਟਸ ਨਾਲ ਜਿਹੜੀ ਖੁਸ਼ੀ ਹੈ ਉਹ ਮਨਾਉਣੀ ਹੈ। ਇਹ ਆਪਣਾ ਗਿਫਟ ਹੈ, ਇਹ ਸੰਭਾਲ ਕੇ ਰੱਖੀ ਤੇ ਗਾਂਹ ਤੋਂ ਸ਼ਹਿਰ 'ਚ ਪਟਾਕਾ ਨਹੀਂ ਮਾਰਨਾ, ਠੀਕ ਹੈ? Thank you. ਮਹਿਸੂਸ ਹੁੰਦੀ ਤੈਨੂੰ ਗਲਤੀ ਆਪਣੀ? ਹਾਂ, ਅੱਗੇ ਤੋਂ ਨਹੀਂ ਕਰਨਾ। ਆ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ, ਇਹ ਉਹਦਾ ਗਿਫਟ ਹੈ, ਠੀਕ ਹੈ? ਜੇ ਅਕਾਊਂਟਸ ਦਾ ਪੇਪਰ ਵਧੀਆ ਹੋਇਆ ਸੀ ਨਾ, ਉਦਾਂ ਖੁਸ਼ੀ ਮਨਾਉਂਦਾ, ਸ਼ਹਿਰ 'ਚ ਪਟਾਕੇ ਮਾਰ ਕੇ ਥੋੜੀ ਮਨਾਉਣੇ, ਠੀਕ ਹੈ? ਹਾਂ, ਅੱਗੇ ਤੋਂ ਧਿਆਨ ਰੱਖਣਾ ਤੇ ਆਪਣੇ ਦੋਸਤਾਂ ਨੂੰ ਵੀ ਦੱਸਣਾ ਕਿ ਜੇ ਪੇਪਰ ਵਧੀਆ ਹੋਇਆ ਹੋਵੇ ਤੇ ਸ਼ਹਿਰ 'ਚ ਪਟਾਕੇ ਨਹੀਂ ਮਾਰਨੇ, ਜਾ ਕੇ ਪੇਰੈਂਟਸ ਨਾਲ ਜਿਹੜੀ ਖੁਸ਼ੀ ਹੈ ਉਹ ਮਨਾਉਣੀ ਹੈ। ਇਹ ਆਪਣਾ ਗਿਫਟ ਹੈ, ਇਹ ਸੰਭਾਲ ਕੇ ਰੱਖੀ ਤੇ ਗਾਂਹ ਤੋਂ ਸ਼ਹਿਰ 'ਚ ਪਟਾਕਾ ਨਹੀਂ ਮਾਰਨਾ, ਠੀਕ ਹੈ? Thank you. ਮਹਿਸੂਸ ਹੁੰਦੀ ਤੈਨੂੰ ਗਲਤੀ ਆਪਣੀ? ਹਾਂ, ਅੱਗੇ ਤੋਂ ਨਹੀਂ ਕਰਨਾ।